ਚੈਨਲ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਸੋ ਚਰਚਾ ਕਰਾਂਗੇ ਹਰਿਆਣਾ ਚੋਣ ਦੰਗਲ ਤੇ ਵੀ ਆਖਰ ਹਰਿਆਣਾ ਦੇ ਵਿੱਚ ਕਿਸ ਦੀ ਬਣੇਗੀ ਸਰਕਾਰ। ਹਰਿਆਣਾ ਦਾ ਚੋਣ ਸਿਨੈਰੀਓ ਇਸ ਵਾਰੀ ਵੱਖਰਾ ਹੈ, ਸੋ ਸਮੀਕਰਨ ਇਸ ਵਾਰੀ ਹਰਿਆਣਾ ਦੇ ਵਿੱਚ ਬਦਲੇ ਨੇ। ਭਾਵੇਂ ਕਿ ਕਾਂਗਰਸ ਨੱਬੇ ਸੀਟਾਂ ਤੇ ਫਾਈਟ ਕਰ ਰਹੀ ਹੈ, ਬੀਜੇਪੀ ਵੀ ਨੱਬੇ ਸੀਟਾਂ ਤੇ, ਆਮ ਆਦਮੀ ਪਾਰਟੀ, ਇਨੈਲੋ ਤੇ ਜੇਜੇਪੀ। ਸੋ ਇਸ ਵਾਰੀ ਹਰਿਆਣਾ ਦੇ ਵਿੱਚ ਪੰਜ ਜਿਹੜੀਆਂ ਪਾਰਟੀਆਂ ਨੇ, ਉਹਨਾਂ ਵੱਲੋਂ ਚੋਣ ਮੈਦਾਨ ਦੇ ਵਿੱਚ ਆਪਣੇ ਜਿਹੜੇ ਉਮੀਦਵਾਰ ਨੇ ਉਹ ਉਤਾਰੇ ਗਏ ਨੇ। ਪਿਛਲੀਆਂ ਦੋ ਟਰਮਾਂ ਦੀ ਗੱਲ ਕਰਾਂ ਤਾਂ ਪਿਛਲੀਆਂ ਦੋ ਟਰਮਾਂ ਦੇ ਵਿੱਚ ਬੀਜੇਪੀ ਨੇ ਸੱਤਾ ਦਾ ਸੁੱਖ ਭੋਗਿਆ। ਪਹਿਲੀ ਟਰਮ ਦੇ ਵਿੱਚ ਬੀਜੇਪੀ ਮੈਜੋਰਟੀ ਵਿੱਚ ਆਈ ਤੇ ਦੂਜੀ ਟਰਮ ਦੇ ਵਿੱਚ ਬੀਜੇਪੀ ਨੇ ਜੇਜੇਪੀ ਨਾਲ ਮਿਲ ਕੇ ਇਹ ਹਰਿਆਣਾ ਦੀ ਸਰਕਾਰ ਚਲਾਈ। ਸੋ ਹੁਣ ਚੋਣ ਪ੍ਰਚਾਰ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਉੱਭਰ ਕੇ ਸਾਹਮਣੇ ਆ ਰਹੀਆਂ ਨੇ ਵੀ ਆਖਰ ਕੀ ਹਰਿਆਣਾ ਦੇ ਲੋਕ ਕੀ ਚਾਹੁੰਦੇ ਨੇ। ਬੀਜੇਪੀ ਦੀ ਗੱਲ ਕਰੀਏ, ਸੋ ਬੀਜੇਪੀ ਦੇ ਚੋਣ ਪ੍ਰਚਾਰ ਦੇ ਵਿੱਚ ਇਸ ਵਾਰ ਮੋਦੀ ਅਮਰੀਕਾ ਦੇ ਵਿੱਚ ਨੇ, ਅਮਿਤ ਸ਼ਾਹ ਝਾਰਖੰਡ ਤੁਰੇ ਫਿਰਦੇ ਨੇ, ਖੱਟੜ ਗਾਇਬ ਨੇ ਤੇ ਸੈਣੀ ਸਾਹਿਬ ਜਿਹੜੇ ਮੁੱਖ ਮੰਤਰੀ ਬਣੇ ਸਨ ਹਰਿਆਣਾ ਦੇ, ਉਹ ਇਸ ਟਾਈਮ ਰੈਲੀਆਂ ਵਿੱਚ ਨਹੀਂ ਬਲਕਿ ਰੀਲਾਂ ਦੇ ਵਿੱਚ ਨਜ਼ਰ ਆ ਰਹੇ ਨੇ। ਲੋਕਾਂ ਨੂੰ ਬਹੁਤ ਸਾਰੇ ਗਿਲੇ ਸ਼ਿਕਵੇ ਵੀ ਬੀਜੇਪੀ ਦੇ ਦਸ ਸਾਲਾਂ ਦੇ ਵਿੱਚ ਰਹੇ ਨੇ। ਉਹਨਾਂ ਗਿਲੇ ਸ਼ਿਕਵਿਆਂ ਦੀ ਗੱਲ ਕਰਾਂ ਤਾਂ ਬਹੁਤ ਸਾਰੇ ਕਾਰਨ ਇਦਾਂ ਦੇ ਬਣੇ। ਖੱਟੜ ਜਿਹੜਾ ਸਰਕਾਰ ਦਾ ਜਿਹੜਾ ਆਪ ਆਪਣਾ ਤਾਨਾਸ਼ਾਹੀ ਰਵੱਈਆ ਸੀ, ਚਾਹੇ ਮੈਂ ਗੱਲ ਬੇਰੁਜ਼ਗਾਰਾਂ ਦੀ ਕਰਾਂ, ਚਾਹੇ ਕਿਸਾਨਾਂ ਦੀ ਗੱਲ ਕਰੀਏ, ਜਦੋਂ ਵੀ ਉਹ ਚੰਡੀਗੜ੍ਹ ਪਹੁੰਚੇ ਨੇ ਤੇ ਡਾਂਗਾਂ ਦੇ ਨਾਲ ਬੀਜੇਪੀ ਸਰਕਾਰ ਦੀ ਹਕੂਮਤ ਦੇ ਸਮੇਂ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਸੀ। ਸੋ ਹਰਿਆਣਾ ਦੇ ਲੋਕਾਂ ਨੂੰ ਬਹੁਤ ਸਾਰੀਆਂ ਆਸਾਂ ਸਨ ਬੀਜੇਪੀ ਦੇ ਉੱਪਰ ਤੇ ਕਿਤੇ ਨਾ ਕਿਤੇ ਬੇਰੁਜ਼ਗਾਰਾਂ ਨੂੰ ਨੌਕਰੀਆਂ ਵੀ ਨਹੀਂ ਮਿਲੀਆਂ ਤੇ ਬਹੁਤ ਸਾਰੇ ਐਮਐਲਏ ਨੇ, ਉਹਨਾਂ ਦਾ ਆਪਣਾ ਹੁਦਰਾਪਨ ਵੀ ਉੱਥੇ ਰਿਹਾ। ਜੇ ਗੱਲ ਕਰੀਏ ਹਰਿਆਣਾ ਦੇ ਵਿੱਚ ਨੱਬੇ ਸੀਟਾਂ ਦੇ ਕਾਂਗਰਸ ਵੱਲੋਂ ਲੜਾਈ ਲੜੀ ਜਾ ਰਹੀ ਹੈ। ਸੀਟਾਂ ਦੇ ਮਾਮਲੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਕਿੱਦਾਂ ਹਰਿਆਣਾ ਨੇ ਇੰਸਟਾਲਮੈਂਟ ਦੇ ਵਿੱਚ ਹੌਲੀ ਹੌਲੀ ਆਪਣੀਆਂ ਜਿਹੜੀਆਂ ਨੇ ਕਿਸ਼ਤਾਂ ਦੇ ਵਿੱਚ ਆਪਣੇ ਉਮੀਦਵਾਰ ਐਲਾਨੇ, ਕਿਉਂਕਿ ਹਰਿਆਣਾ ਦੇ ਵਿੱਚ ਵੀ ਇੱਕ ਰਫੜ ਜਿਹੜਾ ਚੱਲ ਰਿਹਾ, ਕਿਉਂਕਿ ਹੁੱਡਾ ਦਾ ਆਪਣਾ ਸੈਂਟਰ ਦੇ ਵਿੱਚ ਮਾਰਕਾ ਹੈ ਤੇ ਕੁਮਾਰੀ ਜਿਹੜੀ ਸ਼ੈਲਜਾ ਹੈ, ਉਹ ਆਪਣੇ ਢੰਗ ਦੇ ਨਾਲ ਚੱਲ ਰਹੇ ਨੇ। ਭਾਵੇਂ ਕਿ ਨੱਬੇ ਦੇ ਨੱਬੇ ਉਮੀਦਵਾਰ ਉਤਾਰਨ ਤੋਂ ਬਾਅਦ ਕੋਈ ਬਾਗੀ ਸੁਰ ਇੰਨੇ ਨਜ਼ਰ ਨਹੀਂ ਆਏ ਹਰਿਆਣਾ ਦੇ ਵਿੱਚ, ਪਰ ਫਿਰ ਵੀ ਕਿਤੇ ਨਾ ਕਿਤੇ ਕਾਂਗਰਸ ਦੇ ਬਹੁਤ ਸਾਰੇ ਐਸੇ ਵਿਧਾਇਕ ਸਨ ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲੀਆਂ, ਉਹ ਅੰਦਰਲੇ ਖਾਤੇ ਵਿੱਚ ਨਾਰਾਜ਼ ਵੀ ਚੱਲ ਰਹੇ ਨੇ। ਕੁਮਾਰੀ ਜਿਹੜੀ ਸ਼ੈਲਜਾ ਹੈ, ਉਹ ਵੀ ਚੋਣ ਪ੍ਰਚਾਰ ਦੇ ਵਿੱਚੋਂ ਗਾਇਬ ਨੇ, ਦਿਸ ਨਹੀਂ ਰਹੇ। ਹਲਕੀ ਹਲਕੀ ਟਾਵੀਂ ਟਾਵੀਂ ਸੋਸ਼ਲ ਮੀਡੀਆ ਤੇ ਆਪਣੀ ਜਿਹੜੀ ਹੈਗੀ ਹੈ ਆਪਣੀ ਆਵਾਜ਼ ਨੂੰ ਲੋਕਾਂ ਦੇ ਅੱਗੇ ਪੇਸ਼ ਕਰ ਰਹੇ ਨੇ। ਸੋ ਹਰਿਆਣਾ ਦੇ ਵਿੱਚ ਇਨੈਲੋ ਦਾ ਜਿਹੜਾ ਹਸ਼ਰ ਹਾਸ਼ੀਆ ਦੇ ਵਿੱਚ ਗਈ। ਪਿਛਲਾ ਆਪਾਂ ਵੇਖਿਆ ਹੀ ਹੈ ਪਿਛਲੀਆਂ ਦੋ ਚੋਣਾਂ ਦੇ ਵਿੱਚ, ਤੇ ਜੇਜੇਪੀ ਦਾ ਵਿਰੋਧ ਵੀ ਇਸ ਵਾਰ ਹਰਿਆਣਾ ਦੇ ਵਿੱਚ ਹੋ ਰਿਹਾ। ਜੇਜੇਪੀ ਦੇ ਉਮੀਦਵਾਰ ਦਾ ਪਿੱਛੇ ਜੇ ਬਲਵੇੜਾ, ਜੋ ਕਿ ਗੂਹਲਾ ਵਿਧਾਨ ਸਭਾ ਹਲਕਾ ਦੇ ਵਿੱਚ ਬੈਲਟ ਪੈਂਦੀ ਹੈ, ਉੱਥੇ ਵੀ ਇੱਕ ਵੱਡਾ ਵਿਰੋਧ ਵੇਖਣ ਨੂੰ ਮਿਲਿਆ ਸੀ। ਸੋ ਲੋਕ ਕਿਤੇ ਨਾ ਕਿਤੇ ਬੀਜੇਪੀ, ਜਿਹੜਾ ਆਪਣਾ ਖੇਤਰ ਹੈ ਬੀਜੇਪੀ ਦਾ, ਜੇ ਮੈਂ ਗੱਲ ਕਰਾਂ ਕਰਨਾਲ, ਅੰਬਾਲਾ, ਇਹ ਸਾਰੀ ਜਿਹੜੀ ਬੈਲਟ ਦੇ ਵਿੱਚ ਬੀਜੇਪੀ ਦੀ ਆਪਣੀ ਬੈਲਟ ਹੈ, ਜਿੱਥੇ ਉਹਨਾਂ ਦੇ ਫਾਲੋਅਰਸ ਵੀ ਨੇ, ਉਹਨਾਂ ਨੂੰ ਪਿਆਰ ਵੀ ਕਰਦੇ ਨੇ, ਕਿਤੇ ਕਿਤੇ ਉੱਥੇ ਉਹਨਾਂ ਨੂੰ ਵਿਰੋਧ ਬਾਅਦ ਝੱਲਣਾ ਪੈ ਰਿਹਾ। ਭਾਵੇਂ ਕਿ ਜਾਟ ਇੱਕ ਵੱਡੀ ਪੱਧਰ ਤੇ ਜੱਟ ਜਿਹੜਾ ਵਰਗ ਹੈ ਹਰਿਆਣੇ ਦਾ, ਉਹ ਵੀ ਬੀਜੇਪੀ ਤੋਂ ਨਾਰਾਜ਼ ਹੈ, ਕਿਉਂਕਿ ਜਾਟ ਜਿਹੜਾ ਵਰਗ ਹੈ ਉਹ ਕਿਸਾਨੀ ਸੈਕਟਰ ਦੇ ਨਾਲ ਜੁੜਿਆ ਹੋਇਆ ਤੇ ਉਹਨਾਂ ਨੇ ਕਿਸਾਨਾਂ ਦੇ ਨਾਲ ਮਿਲ ਕੇ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਪਹਿਲਾਂ ਦਿੱਲੀ ਦਾ ਧਰਨਾ ਉਹਨਾਂ ਨੇ ਚਲਾਇਆ ਸੀ। ਸੋ ਹਮੇਸ਼ਾ ਹੀ ਜਿਹੜੇ ਕਿਸਾਨ ਨੇ ਉਹ ਸੰਘਰਸ਼ੀਲ ਹਰਿਆਣਾ ਦੇ ਰਹੇ ਨੇ। ਸੋ ਬਾਰਡਰਾਂ ਤੇ ਪੰਜਾਬ ਦੇ ਜਿਹੜੇ ਧਰਨੇ ਲੱਗੇ, ਉਹਦੇ ਪ੍ਰਤੀ ਵੀ ਆਪਣੀ ਜਿਹੜੀ ਆਵਾਜ਼ ਹੈ ਹਰਿਆਣਾ ਦੇ ਕਿਸਾਨਾਂ ਨੇ ਬੁਲੰਦ ਕੀਤੀ ਸੀ ਵੀ ਬਾਰਡਰ ਖੁੱਲਣੇ ਚਾਹੀਦੇ ਨੇ। ਹਰਿਆਣਾ ਦੇ ਕਿਸਾਨ ਇਸ ਕਰਕੇ ਨਾਰਾਜ਼ ਸਨ ਵੀ ਖੱਟਰ ਸਰਕਾਰ ਨੇ ਕੋਈ ਵੀ ਹਮਦਰਦੀ ਪੇਸ਼ ਨਹੀਂ ਕੀਤੀ, ਨਾ ਹੀ ਕੇਂਦਰ ਦੇ ਅੱਗੇ ਕੋਈ ਗੁਹਾਰ ਲਾਈ, ਨਾ ਹੀ ਕਿਸਾਨਾਂ ਦੀ ਮਦਦ ਦੇ ਲਈ ਉਹਨਾਂ ਨੇ ਕੋਈ ਚੰਗੇ ਜਿਹੜੇ ਸ਼ਬਦ ਨੇ ਆਪਣੀ ਸਰਕਾਰ ਦੇ ਵਿੱਚ ਕਹੇ। ਸੋ ਕਿਸਾਨਾਂ ਦਾ ਇੱਕ ਵੱਡਾ ਵਿਰੋਧ ਜਿਹੜਾ ਹੈਗਾ ਉਹ ਝੱਲਣਾ ਪੈ ਰਿਹਾ, ਜਿਹਦੇ ਕਰਕੇ ਬੀਜੇਪੀ ਦਾ ਵੱਡਾ ਜਿਹੜਾ ਵੋਟ ਬੈਂਕ ਹੈ ਉਹ ਵੀ ਕਿਤੇ ਨਾ ਕਿਤੇ ਖਿੰਡਦਾ ਨਜ਼ਰ ਆ ਰਿਹਾ। ਸੋ ਜੇਕਰ ਹਰਿਆਣਾ ਦੇ ਵਿੱਚ ਕਿਹਾ ਜਾ ਰਿਹਾ ਵੀ ਜਿਹੜੇ ਮਾਹਿਰ ਨੇ, ਸਿਆਸੀ ਮਾਹਿਰ ਨੇ, ਉਹ ਇਸ ਗੱਲ ਦੇ ਅੰਦਾਜ਼ੇ ਲਾ ਰਹੇ ਨੇ, ਚੀਰ ਫਾੜ ਕਰ ਰਹੇ ਨੇ, ਇਸ ਨੂੰ ਵੇਖ ਰਹੇ ਨੇ, ਪੜਚੋਲ ਕਰ ਰਹੇ ਨੇ ਵੀ ਇਸ ਵਾਰੀ ਹਰਿਆਣਾ ਦੇ ਵਿੱਚ ਕੀ ਹੋਵੇਗਾ। ਭਾਵੇਂ ਕਿ ਹਰਿਆਣਾ ਦੇ ਵਿੱਚ ਕਾਂਗਰਸ ਵੀ ਖਿੰਡੀ ਫਿਰਦੀ ਹੈ, ਪਰ ਲੇਕਿਨ ਸਿਆਸੀ ਮਾਹਿਰ ਇਹ ਗੱਲ ਕਹਿੰਦੇ ਨਜ਼ਰ ਆ ਰਹੇ ਨੇ ਵੀ ਬੀਜੇਪੀ ਦੀ ਨਲਾਇਕੀ, ਉਹਨਾਂ ਦੀਆਂ ਆਪਣੀਆਂ ਗਲਤੀਆਂ ਕਰਕੇ, ਗਲਤੀਆਂ ਦਾ ਪੁਤਲਾ ਬਣਨ ਕਰਕੇ ਕੁਦਰਤੀ ਤੌਰ ਤੇ ਲੋਕ ਜਿਹੜੇ ਨੇ ਉਹ ਕਾਂਗਰਸ ਵੱਲ ਝੁਕਾਅ ਹੈ ਤੇ ਲੋਕ ਜਿਹੜੇ ਨੇ ਕਾਂਗਰਸ ਵੱਲ ਵਧਦੇ ਨਜ਼ਰ ਆ ਰਹੇ ਨੇ। ਸੋ ਕਿਹਾ ਜਾ ਰਿਹਾ ਵੀ ਇਸ ਵਾਰੀ ਸੱਠ ਦੇ ਕਰੀਬ ਜਿਹੜੀਆਂ ਸੀਟਾਂ ਨੇ ਉਹਨਾਂ ਦੇ ਵਿੱਚ ਇੱਕ ਚੰਗੀ ਜਿਹੜੀ ਪਕੜ ਹੈ ਉਹ ਕਾਂਗਰਸ ਦੀ ਦਿਖਾਈ ਦੇ ਰਹੀ ਹੈ। ਸੋ ਜਾਟ ਬੈਲਟ ਦੀ ਗੱਲ ਕਰਾਂ ਮੈਂ, ਨਰਵਾਣਾ, ਜੀਂਦ, ਹਿਸਾਰ, ਰੋਹਤਕ, ਚਰਖੀ ਦਾਦਰੀ, ਫਰੀਦਾਬਾਦ, ਪਾਣੀਪਤ, ਕਿਤੇ ਨਾ ਕਿਤੇ ਸਾਰਾ ਜਿਹੜਾ ਜਾਟ ਵਰਗ ਹੈ ਉਹ ਜਾਟ ਜਿਹੜਾ ਵਰਗ ਹੈ ਬੀਜੇਪੀ ਦੀਆਂ ਨੀਤੀਆਂ ਤੋਂ ਅਸੰਤੁਸ਼ਟ ਹੈ। ਉਧਰੋਂ ਜੇ ਗੱਲ ਕਰੀਏ ਮੋਦੀ ਸਰਕਾਰ ਦੀ, ਕਿਉਂਕਿ ਲੋਕ ਸਭਾ ਜਿਹੜੀਆਂ ਚੋਣਾਂ ਹੋਈਆਂ ਨੇ ਉਹਦੇ ਚੋਣਾਂ ਦੇ ਵਿੱਚ ਹਰਿਆਣਾ ਦੇ ਵਿੱਚ ਵੀ ਇਹ ਗੱਲ ਸਾਹਮਣੇ ਆਈ ਵੀ ਪੰਜ ਜਿਹੜੀਆਂ ਸੀਟਾਂ ਕਾਂਗਰਸ ਨੇ ਆਪਣੀ ਝੋਲੀ ਦੇ ਵਿੱਚ ਲਈਆਂ ਨੇ, ਉਹਦੇ ਵਿੱਚ ਜਾਟ ਤੇ ਦਲਿਤ ਵਰਗ ਦਾ ਸਾਂਝਾ ਸਹਿਯੋਗ ਰਿਹਾ, ਸਾਂਝਾ ਮੰਚ ਰਿਹਾ, ਜਿਸ ਕਰਕੇ ਪੰਜ ਜਿਹੜੀਆਂ ਸੀਟਾਂ ਉਹਨਾਂ ਨੇ ਲਈਆਂ ਨੇ। ਸੋ ਮੋਦੀ ਸਰਕਾਰ ਤਾਂ ਖੁਦ ਆਪ ਲੰਗੜੀ ਸਥਿਤੀ ਦੇ ਵਿੱਚ ਹੈ। ਚੰਦਰ ਬਾਬੂ ਨਾਇਡੂ ਤੇ ਨਾਲ ਨਿਤਿਸ਼ ਕੁਮਾਰ, ਦੇ ਨਾਲ ਮਿਲ ਕੇ ਸਰਕਾਰ ਬਣੀ ਹੈ, ਕਿਤੇ ਨਾ ਕਿਤੇ ਬੀਜੇਪੀ ਦਾ ਉਹ ਪ੍ਰਭਾਵ ਵੀ ਨਹੀਂ ਤੇ ਨਾ ਹੀ ਹਰਿਆਣਾ ਚੋਣ ਪ੍ਰਚਾਰ ਦੇ ਵਿੱਚ ਰੈਲੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਕਿਹਾ ਜਾਂਦਾ ਸੀ ਵੀ ਜਦੋਂ ਹਰਿਆਣਾ ਦੀਆਂ ਚੋਣਾਂ ਆਉਂਦੀਆਂ ਸਨ ਤਾਂ ਪਹਿਲਾਂ ਕੁਰੂਕਸ਼ੇਤਰ ਦੀ ਧਰਤੀ ਤੇ ਮੋਦੀ ਵੱਲੋਂ, ਹੋਰਾਂ ਵੱਲੋਂ ਜਿਹੜੀਆਂ ਰੈਲੀਆਂ ਹੁੰਮ ਹੁਮਾ ਕੇ ਕੀਤੀਆਂ ਜਾਂਦੀਆਂ ਸਨ। ਲੇਕਿਨ ਹੁਣ ਮੈਨੂੰ ਲੱਗਦਾ ਕਿਤੇ ਨਾ ਕਿਤੇ ਬੀਜੇਪੀ ਵਿੱਚ ਘਬਰਾਹਟ ਹੈ, ਕਿਉਂਕਿ ਚੋਣ ਪ੍ਰਚਾਰ ਭਾਵੇਂ ਕਿ ਤਿੰਨ ਚਾਰ ਦਿਨ ਹੋ ਗਏ ਨੇ ਚੋਣ ਪ੍ਰਚਾਰ ਨੂੰ, ਕਿਤੇ ਨਾ ਕਿਤੇ ਬੀਜੇਪੀ ਦੀ ਜੋ ਦਿਖਣੀ ਚਾਹੀਦੀ ਸੀ ਦਿੱਖ ਚੋਣ ਪ੍ਰਚਾਰ ਦੇ ਵਿੱਚ, ਉਹ ਭੱਠੀ, ਉਹ ਬਲਦੀ, ਉਹ ਦਾਣੇ ਭੁਣਦੇ ਜਾਂ ਡਿੱਗਦੇ ਬਾਹਰ ਨਜ਼ਰ ਨਹੀਂ ਆ ਰਹੇ। ਸੋ ਹਰਿਆਣਾ ਦੀਆਂ ਇਹਨਾਂ ਨੱਬੇ ਸੀਟਾਂ ਤੇ ਇਸ ਵਾਰ ਜਿਹੜੇ ਮੁਕਾਬਲੇ ਭਾਵੇਂ ਕਿ ਬੜੇ ਹੀ ਸਖਤ ਦਿਖਾਈ ਦੇ ਰਹੇ ਨੇ, ਪਰ ਲੇਕਿਨ ਕਾਂਗਰਸ ਕਿਤੇ ਨਾ ਕਿਤੇ ਅਗਾਂਹ ਵਧਦੀ ਨਜ਼ਰ ਆ ਰਹੀ ਹੈ। ਉਧਰੋਂ ਰਾਹੁਲ ਗਾਂਧੀ ਦੀ ਭਾਰਤ ਜੋੜੋ ਜਿਹੜੀ ਯਾਤਰਾ ਸ਼ੁਰੂ ਕੀਤੀ ਗਈ ਸੀ, ਉਸ ਦਾ ਇੱਕ ਵੱਡਾ ਪ੍ਰਭਾਵ ਜਿਹੜਾ ਹੈਗਾ ਉਹ ਵੀ ਹਰਿਆਣਾ ਦੀ ਧਰਤੀ ਦੇ ਉੱਪਰ ਪਿਆ। ਜੇਕਰ ਹਰਿਆਣਾ ਦੇ ਵਿੱਚ ਇਸ ਵਾਰ ਕਾਂਗਰਸ ਜਿੱਤਦੀ ਹੈ, ਸਿਆਸੀ ਮਾਹਿਰ ਇਹ ਗੱਲ ਕਹਿੰਦੇ ਨੇ ਵੀ ਇਹਦਾ ਜਿਹੜਾ ਕਰੰਟ ਹੈ, ਇਹਦਾ ਕਰੰਟ ਰਾਜਸਥਾਨ ਨਾਲ ਲੱਗਦਾ ਹਰਿਆਣਾ ਦੇ, ਦਿੱਲੀ ਦੇ ਕੁਝ ਇਲਾਕੇ ਨਾਲ ਲੱਗਦੇ ਨੇ, ਇਹੀ ਕਰੰਟ ਯੂਪੀ ਤੇ ਯੂਪੀ ਤੋਂ ਅੱਗੇ ਮਹਾਰਾਸ਼ਟਰ ਤੇ ਅੱਗੇ ਝਾਰਖੰਡ ਜਾ ਪਹੁੰਚੇਗਾ, ਕਿਉਂਕਿ ਇਸ ਵਾਰ ਹਰਿਆਣਾ ਦੇ ਵਿੱਚ ਕਾਂਗਰਸ ਨੇ ਵੀ ਆਪਣੀ ਜਿਹੜੀ ਨਿਸ਼ਾਨਦੇਹੀ ਕੀਤੀ ਆਪਣੇ ਉਮੀਦਵਾਰਾਂ ਦੀ, ਕੁਝ ਨਵੇਂ ਉਮੀਦਵਾਰਾਂ ਨੂੰ ਵੀ ਮੌਕਾ ਦਿੱਤਾ, ਕਿਉਂਕਿ ਇੰਟੈਲੀਜੈਂਸੀ ਜਿਹੜੀਆਂ ਰਿਪੋਰਟਾਂ, ਧਰਾਤਲ ਜਿਹੜੀਆਂ ਰਿਪੋਰਟਾਂ ਹਰਿਆਣਾ ਤੋਂ ਆ ਰਹੀਆਂ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਲੋਕ ਕਾਂਗਰਸ ਵੱਲ ਉਹਨਾਂ ਦਾ ਝੁਕਾਅ ਵੀ ਨਜ਼ਰ ਆ ਰਿਹਾ। ਸੋ ਅਜੇ ਚੋਣ ਪ੍ਰਚਾਰ ਹਰਿਆਣਾ ਦੇ ਵਿੱਚ ਹੋਣਾ, ਪੰਜ ਅਕਤੂਬਰ ਨੂੰ ਵੋਟਾਂ ਜਿਹੜੀਆਂ ਪੈਣੀਆਂ ਨੇ, ਇਹਨਾਂ ਵੋਟਾਂ ਦੇ ਵਿੱਚ ਨਤੀਜਿਆਂ ਦੇ ਵਿੱਚ ਪਤਾ ਲੱਗੇਗਾ ਵੀ ਆਖਰ ਜਿਹੜੀ ਲੋਕ, ਹਰਿਆਣਾ ਦੇ ਲੋਕ ਕਿੱਦਾਂ ਦੀ ਮਾਨਸਿਕਤਾ ਰੱਖਦੇ ਨੇ, ਸੋ ਇਸ ਵਾਰੀ ਸਰਕਾਰ ਨੂੰ, ਕਿਹੜੀ ਸਰਕਾਰ ਨੂੰ ਕਿੰਨੀਆਂ ਸੀਟਾਂ ਤੇ ਲੈ ਕੇ ਜਾਣਗੇ। ਸੋ ਹਰਿਆਣਾ ਦੇ ਵਿੱਚ ਜਾਤੀ ਜਿਹੜਾ ਵਰਗ ਹੈ ਕਈ ਹਲਕਿਆਂ ਦੇ ਵਿੱਚ ਭਾਰੂ ਹੈ। ਕੁਝ ਹਲਕੇ ਇਦਾਂ ਦੇ ਵੀ ਨੇ ਜਿੱਥੇ ਸਾਰੇ ਜਾਤਾਂ ਦੇ ਲੋਕ ਇਕੱਠੇ ਮਿਲ ਕੇ ਰਹਿੰਦੇ ਨੇ। ਕਿਤੇ ਨਾ ਕਿਤੇ ਜਾਟ ਤੇ ਦਲਿਤ, ਖੱਤਰੀ ਭਾਈਚਾਰਾ, ਸਿੱਖ ਵੋਟਰ ਵੀ ਨੇ ਤੇ ਕੁਝ ਇਲਾਕੇ ਦੇ ਵਿੱਚ ਮੁਸਲਮਾਨ ਵੋਟਰ ਵੀ ਹੈ ਜੋ ਕਿ ਬੀਜੇਪੀ ਤੋਂ ਸਿੱਧੇ ਰੂਪ ਦੇ ਵਿੱਚ ਨਾਰਾਜ਼ ਹੈ। ਸੋ ਇਸ ਵਾਰ ਹਰਿਆਣਾ ਦੀਆਂ ਚੋਣਾਂ ਦੇ ਵਿੱਚ ਅਜੇ ਕੋਈ ਵੱਡੀ ਰੈਲੀ ਭਾਵੇਂ ਕਿ ਕਾਂਗਰਸ ਦੀ, ਭਾਵੇਂ ਬੀਜੇਪੀ ਦੀ, ਜੇਜੇਪੀ ਦੀ, ਇਨੈਲੋ ਦੀ ਅਜੇ ਨਜ਼ਰ ਨਹੀਂ ਆਈ, ਲੇਕਿਨ ਉਹਨਾਂ ਦੇ ਜਿਹੜੇ ਆਕਾ ਨੇ, ਵੱਡੇ ਜਿਹੜੇ ਲੀਡਰ ਨੇ, ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਰਹੇ ਨੇ। ਸੋ ਜਿੱਥੇ ਵੀ ਚੋਣ ਪ੍ਰਚਾਰ ਕਾਂਗਰਸ ਦਾ ਹੁੰਦਾ ਹੈ, ਕੋਈ ਵੀ ਉਮੀਦਵਾਰ ਖੜਾ ਹੈ, ਤਾਂ ਉਹਨਾਂ ਵੱਲੋਂ ਆਵਾਜ਼ ਜਿਹੜੀ ਆ ਰਹੀ ਹੈ ਉਹ ਭੁਪਿੰਦਰ ਹੁੱਡਾ ਦੀ ਆ ਰਹੀ ਹੈ ਵੀ ਭੁਪਿੰਦਰ ਹੁੱਡਾ ਦੀ ਨੇਤਰਤਵ ਦੇ ਵਿੱਚ ਸਰਕਾਰ ਬਣੇਗੀ। ਸੋ ਭੁਪਿੰਦਰ ਹੁੱਡਾ ਦੇ ਬੇਟੇ ਦੀਪਿੰਦਰ ਹੁੱਡਾ ਜੋ ਕਿ ਮੈਂਬਰ ਪਾਰਲੀਮੈਂਟ ਨੇ ਹੁਣ ਤੇ ਲਗਾਤਾਰ ਉਹ ਜਿੱਤਦੇ ਆ ਰਹੇ ਨੇ ਤੇ ਉਹਨਾਂ ਦੀ ਆਪਣੀ ਜਿਹੜੀ ਦਿੱਖ ਹੈ ਤੇ ਜਿਹੜੇ ਜਾਟ ਲੋਕ ਦੇ ਭਾਈਚਾਰੇ ਦੇ ਯੁਵਾ ਵਰਗ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦਾ, ਲਾਈਕ ਕਰਦਾ ਹੈ। ਅਸੀਂ ਪਰਸੋਂ ਵੀ ਸਾਡੀ ਟੀਮ ਪਹੁੰਚੀ ਸੀ ਗੋਲਾ ਹਲਕਾ ਦੇ ਵਿੱਚ, ਪੇਵਾ ਵਿਧਾਨ ਸਭਾ ਹਲਕਾ ਦੇ ਵਿੱਚ, ਜਿੱਥੇ ਵੇਖਿਆ ਸੀ ਦੀਪਿੰਦਰ ਹੁੱਡਾ ਆਏ ਸਨ। ਸੋ ਦੀਪਿੰਦਰ ਹੁੱਡਾ ਨੇ ਕਿਹਾ ਵੀ ਬੀਜੇਪੀ ਨੇ ਜੋ ਵਾਅਦੇ ਕੀਤੇ ਸਨ, ਉਹ ਵਾਅਦੇ ਨਹੀਂ ਨਿਭਾਏ, ਯੁਵਾ ਵਰਗ ਨੂੰ ਨੌਕਰੀਆਂ ਨਹੀਂ ਦਿੱਤੀਆਂ। ਸੋ ਇਸ ਕਰਕੇ ਲੋਕ ਜਿਹੜੇ ਨੇ ਇਹਨਾਂ ਨੂੰ ਹੁਣ ਵਿਦਾ ਕਰਨਾ ਚਾਹੁੰਦੇ ਨੇ, ਇਹਨਾਂ ਨੂੰ ਹੁਣ ਗੱਦੀ ਤੋਂ ਲਾਹੁਣਾ ਚਾਹੁੰਦੇ ਨੇ। ਉਹ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਕਹਿ ਰਹੇ ਨੇ ਵੀ ਤੁਸੀਂ ਵੱਧ ਤੋਂ ਵੱਧ ਵੋਟਾਂ ਦੇ ਆਪਣੇ ਜਿਹੜੇ ਉਮੀਦਵਾਰ ਨੇ ਉਸ ਨੂੰ ਜਿਤਾ ਕੇ ਭੇਜੋ, ਤਾਂ ਜੋ ਆਪਾਂ ਸਾਂਝੇ ਤੌਰ ਤੇ ਹਰਿਆਣਾ ਦਾ ਜਿਹੜਾ ਪਿਛਲੇ ਦਸ ਸਾਲ ਦਾ ਨੁਕਸਾਨ ਹੋਇਆ, ਜਿਹੜਾ ਵਿਕਾਸ ਹਰਿਆਣਾ ਦਾ ਨਹੀਂ ਹੋਇਆ, ਕਿਤੇ ਨਾ ਕਿਤੇ ਵੰਡੀਆਂ ਪਈਆਂ ਨੇ, ਲੋਕਾਂ ਨੂੰ ਇੱਕ ਮੰਚ ਤੇ ਲਿਆਂਦਾ ਜਾ ਸਕੇ। ਸੋ ਇਹਨਾਂ ਹਰਿਆਣਾ ਦੀਆਂ ਚੋਣਾਂ ਦੇ ਵਿੱਚ ਬਹੁਤ ਸਾਰੇ ਇਲਾਕੇ ਇਦਾਂ ਦੇ ਨੇ ਜਿੱਥੇ ਜਿਨ੍ਹਾਂ ਇਲਾਕਿਆਂ ਦੇ ਵਿੱਚ ਵਿਕਾਸ ਨਹੀਂ ਵੀ ਹੋਇਆ, ਕੁਝ ਇਲਾਕਿਆਂ ਦੇ ਵਿੱਚ ਪਾਣੀ ਦੀ ਸਮੱਸਿਆ ਹੈ, ਪਿੰਡਾਂ ਦੇ ਵਿੱਚ ਕੁਝ ਐਸੇ ਦੇ ਪਿੰਡ ਨੇ ਜਿੱਥੇ ਵਿਕਾਸ ਕਾਰਜ ਨਹੀਂ ਹੋਏ, ਉੱਥੇ ਵੀ ਬੀਜੇਪੀ ਦੇ ਕੁਝ ਜਿਹੜੇ ਆਗੂ ਨੇ ਬੀਜੇਪੀ ਦੀ ਸਰਕਾਰ ਦੇ ਵਿੱਚ ਰਹੇ ਨੇ, ਉਹਨਾਂ ਦੀਆਂ ਕਨਸੋਆਂ, ਉਹਨਾਂ ਦੀਆਂ ਖਬਰਾਂ ਵੀ ਆ ਰਹੀਆਂ ਨੇ, ਉਹ ਵੀ ਬੀਜੇਪੀ ਛੱਡ ਕੇ ਕਾਂਗਰਸ ਜਿਹੜੀ ਜੁਆਇਨ ਕਰ ਰਹੇ ਨੇ। ਸੋ ਆਮ ਆਦਮੀ ਪਾਰਟੀ ਦੀ ਜੇ ਮੈਂ ਗੱਲ ਕਰਾਂ, ਸੋ ਆਮ ਆਦਮੀ ਪਾਰਟੀ ਦੇ ਸਮਝੌਤੇ ਦੀ ਗੱਲ ਇਸ ਵਾਰੀ ਹਰਿਆਣਾ ਦੇ ਵਿੱਚ ਚੱਲੀ ਸੀ, ਬੜੀਆਂ ਬੈਠਕਾਂ ਹੋਈਆਂ, ਲੇਕਿਨ ਬੈਠਕਾਂ ਤੋਂ ਬਾਅਦ ਆਖਿਰ ਕਾਂਗਰਸ ਨੇ ਫੈਸਲਾ ਲਿਆ ਵੀ ਆਪਣੇ ਬਲਬੂਤੇ ਤੇ ਚੋਣ ਲੜਨਗੇ। ਸੋ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਦੇ ਮੈਂ ਪਿਛਲੇ ਇਤਿਹਾਸ ਤੇ ਤੁਹਾਨੂੰ ਮੈਂ ਝਾਤੀ ਮਰਾਉਣਾ ਚਾਹੁੰਦਾ ਵੀ ਆਮ ਆਦਮੀ ਪਾਰਟੀ ਨੇ ਛਿਆਲੀ ਸੀਟਾਂ ਤੇ ਹਰਿਆਣਾ ਦੇ ਵਿੱਚ ਫਾਈਟ ਕੀਤੀ ਗਈ ਸੀ, ਲੇਕਿਨ ਜੋ ਦਿਖਣਾ ਚਾਹੀਦਾ ਸੀ, ਜੋ ਪਰਫਾਰਮੈਂਸ ਹੋਣੀ ਚਾਹੀਦੀ ਸੀ, ਉਹ ਆਮ ਆਦਮੀ ਪਾਰਟੀ ਦੀ ਨਹੀਂ ਆਈ। ਸੋ ਇਸ ਵਾਰ ਹਰਿਆਣਾ ਦੇ ਵਿੱਚ ਭਾਵੇਂ ਕਿ ਕਈ ਤਰ੍ਹਾਂ ਦੀਆਂ ਅੰਦਰੂਨੀ ਜਿਹੜੀ ਗਤੀਵਿਧੀਆਂ ਨੇ, ਗੰਢ ਤੁੱਪਾਂ ਵੱਖ-ਵੱਖ ਹਲਕਿਆਂ ਦੇ ਵਿੱਚ ਚੱਲ ਰਹੀਆਂ ਨੇ, ਕਿਉਂਕਿ ਵੋਟਰਾਂ ਦੀ ਮਾਨਸਿਕਤਾ ਨੂੰ ਪੜ੍ਹਨਾ ਕਿਸੇ ਉਮੀਦਵਾਰ ਲਈ ਸੌਖਾ ਕਾਰਜ ਨਹੀਂ ਹੋਇਆ। ਭਾਵੇਂ ਕਿ ਉਮੀਦਵਾਰਾਂ ਨੇ ਆਪਣੇ ਆਪਣੇ ਮੀਡੀਆ ਸੈੱਲ, ਆਪਣੇ IT cell, ਆਪਣੇ ਆਪਣੇ ਵਰਕਰ, ਆਪਣੇ ਆਪਣੇ ਅਹੁਦੇਦਾਰ ਪਿੰਡਾਂ ਦੇ ਵਿੱਚ ਜ਼ੋਰ ਲਾਇਆ ਹੋਇਆ। ਜਿਵੇਂ ਕਿ ਦੀਪਿੰਦਰ ਹੁੱਡਾ ਪੇਵਾ ਦੇ ਵਿੱਚ ਕੱਲ੍ਹ ਕਹਿ ਕੇ ਗਏ ਨੇ ਵੀ ਸਾਨੂੰ ਦੂਜੇ ਘਰਾਂ 'ਚ ਜਾਣ ਦੀ ਲੋੜ ਨਹੀਂ, ਤੁਸੀਂ ਆਪਣਾ ਆਪਣਾ ਪਿੰਡ, ਆਪਣੀ ਆਪਣੀ ਵਾਰਡ ਨੂੰ ਸਾਂਭੋ। ਹਰੇਕ ਜਿਹੜੇ ਨੇ ਵਰਕਰ ਨੇ ਉਹ ਇੰਨਾ ਸੌਖਾ ਨਾ ਸਮਝਣ ਵੀ ਜੇਕਰ ਕਾਂਗਰਸ ਦੀ ਹਵਾ ਹੈ, ਕਈ ਵਾਰੀ ਕੁਛ ਏਦਾਂ ਹੁੰਦਾ ਵੀ ਲੋਕ ਤੁਸੀਂ ਉਹਨਾਂ ਦੇ ਘਰਾਂ ਤੱਕ ਨਹੀਂ ਪਹੁੰਚਦੇ, ਵਿਸ਼ਵਾਸ ਵਿੱਚ ਰਹਿੰਦੇ ਹੋ, ਜਿਸ ਕਰਕੇ ਸਰਕਾਰ ਕਿਤੇ ਨਾ ਕਿਤੇ ਕਿਸੇ ਪੱਖ ਤੋਂ ਬਣਨ ਤੋਂ ਰਹਿ ਜਾਂਦੀ ਹੈ। ਸੋ ਦੀਪਿੰਦਰ ਹੁੱਡਾ ਨੇ ਹਰ ਜਗ੍ਹਾ ਤੇ ਅਪੀਲ ਕਰ ਰਹੇ ਨੇ ਵੀ ਹਰਿਆਣਾ ਦੇ ਇੱਕ ਇੱਕ ਕਾਂਗਰਸੀ ਵਰਕਰ ਨੂੰ ਮਿਹਨਤ ਕਰਨੀ ਪਵੇਗੀ, ਘਰ ਘਰ ਜਾਣਾ ਪਵੇਗਾ, ਔਰਤਾਂ ਨੂੰ ਸਮਝਾਉਣਾ ਪਵੇਗਾ, ਬਜ਼ੁਰਗਾਂ ਨੂੰ ਸਮਝਾਉਣਾ ਪਵੇਗਾ, ਯੁਵਾ ਨੂੰ ਨਾਲ ਲੈ ਕੇ ਜਾਣਾ ਪਵੇਗਾ, ਤਾਂ ਹੀ ਹਰਿਆਣਾ ਦੇ ਵਿੱਚ ਚੰਗੀ ਮੈਜੋਰਟੀ ਦੇ ਵਿੱਚ ਜਿਹੜੀ ਕਾਂਗਰਸ ਸਰਕਾਰ ਹੈ ਉਹ ਆ ਸਕਦੀ ਹੈ। ਸੋ ਸਿਆਸੀ ਮਾਹਿਰਾਂ ਦੀਆਂ ਜਿਹੜੀਆਂ ਨਿਗਾਹਾਂ ਨੇ ਹਰਿਆਣਾ ਤੇ ਲੱਗੀਆਂ ਨੇ, ਕਿਉਂਕਿ ਹਰਿਆਣਾ ਇੱਕ ਹਿੰਦੀ ਬੈਲਟ ਹੈ। ਜੇਕਰ ਹਿੰਦੀ ਬੈਲਟ ਦੇ ਉੱਪਰ ਕਾਂਗਰਸ ਦਾ ਕਬਜ਼ਾ ਹੁੰਦਾ ਹੈ ਤੇ ਬੀਜੇਪੀ ਨੂੰ ਇੱਕ ਵੱਡਾ ਕਰੰਟ ਤੇ ਵੱਡੀ ਬਿਜਲੀ ਉਹਨਾਂ ਦੇ ਉੱਪਰ ਆ ਕੇ ਡਿੱਗੇਗੀ। ਸੋ ਅਜੇ ਤਾਂ ਮੋਦੀ ਅਮਰੀਕਾ ਦੇ ਵਿੱਚ ਨੇ, ਅਮਿਤ ਸ਼ਾਹ ਵੀ ਅਜੇ ਹਰਿਆਣਾ ਵਿੱਚ ਉਹਨਾਂ ਨੇ ਐਂਟਰੀ ਨਹੀਂ ਮਾਰੀ, ਖੱਟੜ ਅਜੇ ਚੁੱਪ ਨੇ ਕਿਸੇ ਗੱਲ ਨੂੰ ਲੈ ਕੇ, ਕੁਮਾਰੀ ਜਿਹੜੀ ਸ਼ੈਲਜਾ ਕਾਂਗਰਸ ਵਿੱਚ ਆਪਣੀ ਵੀ ਐਕਟੀਵਿਟੀਆਂ ਕਰਕੇ ਚੁੱਪ ਹੈ। ਸੋ ਵੇਖਣਾ ਹੋਵੇਗਾ ਵੀ ਇਸ ਵਾਰ ਬੀਜੇਪੀ ਦੀਆਂ ਜਿਹੜੀਆਂ ਰੈਲੀਆਂ ਨੇ ਉਹ ਕਿੱਦਾਂ ਦੀਆਂ ਹੋਣਗੀਆਂ, ਕੀ ਮੋਦੀ ਕੋਈ ਚਮਤਕਾਰ ਕਰ ਪਾਣਗੇ? ਭਾਵੇਂ ਕਿ ਚੋਣ ਮੈਨੀਫੈਸਟੋ ਕਾਂਗਰਸ ਨੇ ਵੀ ਜਾਰੀ ਕਰਤਾ ਹੈ, ਬੀਜੇਪੀ ਵੱਲੋਂ ਵੀ ਮੈਨੀਫੈਸਟੋ ਲੋਕਾਂ ਦੇ ਅੱਗੇ ਰੱਖ ਦਿੱਤਾ ਹੈ, ਪਰ ਜਿਹੜੀਆਂ ਗੱਲਾਂ ਸਾਹਮਣੇ ਹੁਣ ਚੋਣ ਪ੍ਰਚਾਰ ਵਿੱਚ ਆ ਰਹੀਆਂ ਨੇ ਵੀ ਰੈਲੀਆਂ, ਵੱਡੀਆਂ ਰੈਲੀਆਂ ਬੀਜੇਪੀ ਕਿਉਂ ਨਹੀਂ ਕਰਾ ਰਹੀਆਂ, ਆਖਰ ਸ਼ਾਂਤ ਕਿਉਂ ਨੇ, ਚੁੱਪ ਕਿਉਂ ਨੇ, ਕੀ ਕਾਰਨ ਨੇ? ਸੋ ਹਰਿਆਣਾ ਦੇ ਵਿੱਚ ਇਸ ਵਾਰ ਇਹਨਾਂ ਚੋਣਾਂ ਦੇ ਵਿੱਚ ਕਿਸਾਨਾਂ ਦਾ ਵੱਡਾ ਪ੍ਰਭਾਵ ਵੇਖਣ ਨੂੰ ਮਿਲੇਗਾ। ਜਿੱਧਰ ਕਿਸਾਨ ਆਪਣਾ ਵੋਟ ਬੈਂਕ ਸੁੱਟਣਗੇ, ਉਹਨਾਂ ਹਲਕਿਆਂ ਦੇ ਵਿੱਚੋਂ ਉਹ ਉਮੀਦਵਾਰ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਜਾਣਗੇ। ਸੋ ਭਾਵੇਂ ਕਿ ਕਾਂਗਰਸ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਵੀ ਮੈਜੋਰਟੀ ਦੇ ਵਿੱਚ ਸਰਕਾਰ ਆ ਰਹੀ ਹੈ, ਅਸੀਂ ਬਿਲਕੁਲ ਸੱਤਾ ਪੂਰੀ ਮੈਜੋਰਟੀ ਵਿੱਚ ਲੈ ਕੇ ਆ ਰਹੇ ਹਾਂ, ਕਿਉਂਕਿ ਜਿਹੜੇ ਹੁੱਡਾ, ਭੁਪਿੰਦਰ ਹੁੱਡਾ ਮੁੱਖ ਮੰਤਰੀ ਨੇ ਲਗਾਤਾਰ, ਕਿਤੇ ਨਾ ਕਿਤੇ ਉਹਨਾਂ ਉੱਤੇ ਕੋਈ ਭ੍ਰਿਸ਼ਟਾਚਾਰੀ ਦੇ ਦੋਸ਼ ਨਹੀਂ, ਕਿਤੇ ਨਾ ਕਿਤੇ ਘੇਰਨ ਦਾ ਯਤਨ ਵੀ ਉਹਨਾਂ ਨੂੰ ਕੀਤਾ ਗਿਆ ਸੀ, ਲੇਕਿਨ ਜੱਟਾਂ ਦੇ ਵਿੱਚ ਭੁਪਿੰਦਰ ਹੁੱਡਾ ਦੀ ਆਪਣੀ ਛਵੀ ਹੈ। ਸੋ ਇਸ ਛਵੀ ਦੇ ਚੱਲਦਿਆਂ ਭੁਪਿੰਦਰ ਹੁੱਡਾ ਦੀ ਅਗਵਾਈ ਦੇ ਵਿੱਚ ਬਹੁਤ ਸਾਰੇ ਜਿਹੜੇ ਲੀਡਰ ਨੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ। ਸੋ ਭੁਪਿੰਦਰ ਹੁੱਡਾ ਵੀ ਆਪ ਨਿਗਰਾਨੀ ਕਰ ਰਹੇ ਨੇ, ਦੀਪਿੰਦਰ ਹੁੱਡਾ ਆਪ ਡਟੇ ਹੋਏ ਨੇ। ਭਾਵੇਂ ਕਿ ਕੁਮਾਰੀ ਸ਼ੈਲਜਾ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਦਾਂ ਦਾ ਚੋਣ ਪ੍ਰਚਾਰ ਵਿੱਚ ਕਿੱਦਾਂ ਕੁੱਦਦੀ ਹੈ, ਕਿੱਦਾਂ ਦਾ ਰੰਗਮੰਚ ਲੈ ਕੇ ਆਉਂਦੀ, ਕਿਉਂਕਿ ਦਲਿਤ ਭਾਈਚਾਰੇ ਨਾਲ ਸੰਬੰਧਿਤ ਹੈ, ਉਹਨੂੰ ਵੀ ਕਾਂਗਰਸ ਦੇ ਵਿੱਚ ਪੂਰੀ ਤਰ੍ਹਾਂ ਟਿਕਾਊ ਤਰੀਕੇ ਦੇ ਨਾਲ ਸਿੱਧੇ ਰੂਪ ਦੇ ਵਿੱਚ ਡਟਣਾ ਪਵੇਗਾ, ਕਿਉਂਕਿ ਦਲਿਤ ਜਿਹੜਾ ਕੇਡਰ ਹੈ, ਵੱਡੀ ਪੱਧਰ ਤੇ ਕੇਡਰ ਹੈ, ਕਿ ਦਲਿਤ ਜੇ ਵੋਟਰ ਕਿਸੇ ਪਾਸੇ ਖਿੰਡਿਆ ਤਾਂ ਕਾਂਗਰਸ ਦਾ ਨੁਕਸਾਨ ਵੀ ਕਿਤੇ ਨਾ ਕਿਤੇ ਹੋ ਸਕਦਾ ਹੈ। ਸੋ ਆਉਣ ਵਾਲੇ ਦਿਨਾਂ ਦੇ ਚੋਣ ਪ੍ਰਚਾਰ ਤੇ ਤਿੱਖੀ ਨਜ਼ਰ ਹੈ ਸਾਡੀ, ਅਸੀਂ ਫੇਰ ਤੁਹਾਡੇ ਨਾਲ ਜੁੜਾਂਗੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।